ਸੋ ਸੰਗਤ ਜੀ, ਆਤਮਾ ਦੇ ਨਾਲ ਜਦੋਂ ਪਰਮਾਤਮਾ ਦੇ ਨਾਲ ਮੇਲ ਹੁੰਦਾ ਹੈ ਤਾਂ ਜ਼ਿੰਦਗੀ ਦੇ ਵਿੱਚ ਕਈ ਸੁਧਾਰ ਹੁੰਦੇ ਆ। ਜਿਵੇਂ ਕਿ ਜ਼ਿੰਦਗੀ ਦੇ ਆਪਣੀ ਜ਼ਿੰਦਗੀ ਅਲੱਗ ਲੈਵਲ 'ਤੇ ਚੱਲਣ ਲੱਗ ਜਾਂਦੀ ਹੈ। ਜਿਵੇਂ ਕਿ ਆਪਾਂ ਜਦੋਂ ਆਮ ਜ਼ਿੰਦਗੀ ਦੇ ਵਿੱਚ ਜਿਉਂਦੇ ਹਾਂ, ਜਦੋਂ ਪਰਮਾਤਮਾ ਦੇ ਨਾਲ ਨਹੀਂ ਮੇਲ ਹੋਇਆ ਹੁੰਦਾ, ਆਪਾਂ ਲੜਾਈ ਝਗੜੇ, ਝੂਠ, ਤੂਫਾਨ, ਆਂਡਾ, ਮੀਟ, ਸ਼ਰਾਬ, ਦਾਰੂ, ਨਸ਼ੇ ਸਭ ਬੰਦਾ ਇਹ ਚੀਜ਼ਾਂ ਕਰਦਾ। ਸੋ ਜਦੋਂ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ ਤਾਂ ਬੰਦੇ ਦੀ ਜ਼ਿੰਦਗੀ ਦੇ ਵਿੱਚ ਨਿਰਮਤਾ ਆ ਜਾਂਦੀ ਆ। ਤਾਂ ਹਰ ਉਹ ਇਨਸਾਨ ਜੋ ਪਰਮਾਤਮਾ ਦੇ ਨਾਲ ਸੰਪਰਕ ਦੇ ਵਿੱਚ ਆਉਂਦਾ, ਜਦੋਂ ਪਰਮਾਤਮਾ ਨੂੰ ਮੰਨਣ ਲੱਗ ਜਾਂਦਾ ਜਾਂ ਆਤਮਾ ਨੂੰ ਪਰਮਾਤਮਾ ਦੇ ਨਾਲ ਮੇਲ ਹੁੰਦਾ, ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਸੁਧਾਰ ਇਹ ਹੁੰਦਾ ਕਿ ਉਹ ਜਾਤਾਂ ਪਾਤਾਂ ਤੋਂ ਦੂਰ ਹੋ ਜਾਂਦਾ। ਉਹ ਜਾਤਾਂ ਪਾਤਾਂ ਤੋਂ ਇਸ ਲਈ ਦੂਰ ਹੁੰਦਾ ਕਿ ਜਦੋਂ ਪਰਮਾਤਮਾ ਦੇ ਨੇ ਮੇਲ ਹੁੰਦਾ ਤੇ ਆਤਮਾ ਨੂੰ, ਬੰਦੇ ਨੂੰ ਇੰਨੀ ਕੁ ਸਮਝ ਆ ਜਾਂਦੀ ਆ ਕਿ ਰੱਬ ਦੇ ਬਣਾਏ ਹੋਏ ਸਾਰੇ ਇਨਸਾਨ ਉਸ ਪਰਮਾਤਮਾ ਨੇ ਬਣਾਏ ਆ। ਪਰਮਾਤਮਾ ਦੇ ਬਣਾਏ ਹੋਏ ਇਨਸਾਨ ਦੇ ਵਿੱਚ ਪਰਮਾਤਮਾ ਦੀ ਜੋਤ ਜਗਦੀ ਆ। ਸੋ ਸਭ ਨਾਲੋਂ ਪਹਿਲਾਂ ਤਾਂ ਉਹ ਜਾਤਾਂ ਪਾਤਾਂ ਭੁੱਲ ਕੇ ਉਹ ਇਨਸਾਨ ਦੇ ਵਿੱਚ ਰੱਬ ਨੂੰ ਦੇਖਦਾ, ਉਸ ਪਰਮਾਤਮਾ ਨੂੰ ਦੇਖਦਾ। ਉਹ ਚਾਹੇ ਕੋਈ ਵੀ ਜਾਤ ਦਾ ਹੋਵੇ, ਕੋਈ ਵੀ ਧਰਮ ਦਾ ਹੋਵੇ, ਜਦੋਂ ਆਤਮਾ ਪਰਮਾਤਮਾ ਦੇ ਨਾਲ ਮਿਲਦੀ ਆ, ਜਦੋਂ ਉਸ ਇਨਸਾਨ ਪਰਮਾਤਮਾ ਦੇ ਸੰਪਰਕ ਵਿੱਚ ਆਉਂਦਾ ਤੇ ਪਰਮਾਤਮਾ ਦੀ ਇੰਨੀ ਮਿਹਰ ਹੋ ਜਾਂਦੀ ਆ ਉਹਦੇ ਉੱਤੇ ਕਿ ਉਹ ਹਰੇਕ ਇਨਸਾਨ ਨੂੰ ਜਦੋਂ ਦੇਖਦਾ, ਉਹਨੂੰ ਉਸ ਪਰਮਾਤਮਾ ਦੀ ਜੋਤ ਹੀ ਨਜ਼ਰ ਆਉਂਦੀ ਆ। ਤੇ ਉਹ ਇਨਸਾਨ ਹਰੇਕ ਇਨਸਾਨ ਦੇ ਵਿੱਚ ਜਦੋਂ ਦੇਖਦਾ, ਉਹਨੂੰ ਦੇਖਦਾ ਤੇ ਉਹ ਇਹ ਸੋਚਦਾ ਕਿ ਉਹ ਪਰਮਾਤਮਾ ਦਾ ਇਹ ਬੰਦਾ ਵਾ, ਆਪਾਂ ਇਹਨੂੰ ਨਿਰਮਤਾ ਨਾਲ ਮਿਲਣਾ ਵਾ, ਇਹ ਨਾਲ ਇੱਜ਼ਤ ਮਾਣ ਨਾਲ ਗੱਲਬਾਤ ਕਰਨੀ ਆ, ਉਸ ਇਨਸਾਨ ਦੇ ਵਿੱਚ ਨਿਰਮਤਾ ਆ ਜਾਂਦੀ ਆ। ਸੋ ਦੂਜਾ ਕਾਰਨ ਇਹ ਵਾ ਕਿ ਜਦੋਂ ਪਰਮਾਤਮਾ ਦੇ ਨਾਲ ਮੇਲ ਹੁੰਦਾ ਤਾਂ ਆਦਮੀ ਕਿਸੇ ਨੂੰ ਵੀ, ਚਾਹੇ ਉਹ ਇਨਸਾਨ ਹੋਵੇ, ਚਾਹੇ ਉਹ ਜਾਨਵਰ ਹੋਵੇ, ਚਾਹੇ ਕੋਈ ਜੀਵ ਜੰਤੂ ਕੋਈ ਵੀ ਹੋਵੇ, ਉਹਨਾਂ ਨੂੰ ਦੁੱਖ ਪਹੁੰਚਾਉਣਾ ਬੰਦ ਕਰ ਦਿੰਦਾ। ਕਿਉਂਕਿ ਪਰਮਾਤਮਾ ਦੀ ਜਦੋਂ ਮਿਹਰ ਹੁੰਦੀ ਹੈ, ਪਰਮਾਤਮਾ ਬੰਦੇ ਨੂੰ ਇੰਨੀ ਕੁ ਸਮਝ ਦਿੰਦਾ, ਇੰਨੀ ਕੁ ਅਕਲ ਦਿੰਦਾ, ਉਸ ਪਰਮਾਤਮਾ ਨੂੰ ਉਹਨਾਂ ਨੂੰ ਪਤਾ ਹੁੰਦਾ ਕਿ ਜੋ ਬੀਜੇਗਾ ਉਹ ਇੱਕ ਦਿਨ ਵੱਢਣਾ ਹੀ ਪੈਣਾ। ਸੋ ਸੰਗਤ ਜੀ, ਇਸ ਕਰਕੇ ਜਦੋਂ ਪਰਮਾਤਮਾ ਦੀ ਇਨਸਾਨ ਤੇ ਮਿਹਰ ਹੁੰਦੀ ਆ, ਉਹ ਸਾਰਿਆਂ ਨਾਲੋਂ ਪਹਿਲਾਂ ਜੋ ਮਾਸ ਖਾਂਦਾ, ਮੀਟ, ਸ਼ਰਾਬ, ਜੋ ਵੀ ਗਲਤ ਸੇਵਨ ਕਰਦਾ, ਉਹ ਛੱਡ ਦਿੰਦਾ। ਛੱਡਦਾ ਇੱਦਾਂ, ਜੋ ਸੱਚੀ ਸੱਚੀ ਵਾਲਾ ਕਹਿੰਦਾ, ਜੋ ਸੱਚੀ ਪਰਮਾਤਮਾ ਦੀ ਕਿਸੇ ਇਨਸਾਨ ਤੇ ਮਿਹਰ ਹੁੰਦੀ ਆ। ਇੱਕ ਤਾਂ ਦਿਖਾਵੇ ਵਾਲਾ ਹੁੰਦਾ ਬੰਦਾ ਕਿ ਦਿਖਾਵੇ ਲਈ ਪਾਠ ਪੂਜਾ ਕਰਦਾ, ਦਿਖਾਵੇ ਲਈ ਦੀਨ ਦੁਨੀਆ ਦੇ ਵਿੱਚ ਰਹਿੰਦਾ। ਸੋ ਦਿਖਾਵੇ ਵਾਲਾ ਨਹੀਂ, ਜੋ ਸੱਚੀ ਉਸ ਪਰਮਾਤਮਾ ਦੀ ਮਿਹਰ ਉਸ ਇਨਸਾਨ ਤੇ ਹੁੰਦੀ ਆ, ਜੋ ਦਿਲੋਂ ਦਿਲੋਂ ਜੋ ਸੱਚਾ ਭਗਤ ਹੁੰਦਾ ਉਸ ਪਰਮਾਤਮਾ ਦਾ, ਉਹ ਹਮੇਸ਼ਾ ਹੀ ਨਿਰਮਤਾ ਦੇ ਵਿੱਚ ਰਹਿੰਦਾ ਤੇ ਉਹ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਂਦਾ। ਸੋ ਉਹ ਹਮੇਸ਼ਾ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ। ਉਹ ਸਾਰਿਆਂ ਨਾਲੋਂ ਪਹਿਲਾਂ ਤਾਂ ਉਹ ਆਂਡਾ, ਮੀਟ, ਸ਼ਰਾਬ ਕਿਸੇ ਜੀਵ ਜੰਤੂ ਨੂੰ ਮਾਰ ਕੇ ਕਦੇ ਨਹੀਂ ਖਾਊਗਾ, ਉਹ ਕਦੇ ਵੀ ਨਹੀਂ ਖਾਊਗਾ। ਸੋ ਕਿਸੇ ਨੂੰ ਮਾਰ ਕੇ ਆਪਣਾ ਸਰੀਰ ਨੂੰ ਵਧਾਉਣਾ ਫੁੱਲਣਾ, ਇਹ ਪਰਮਾਤਮਾ ਦੀ ਰਜ਼ਾ 'ਚ ਨਹੀਂ ਆਉਂਦਾ। ਸੋ ਹਰੇਕ ਜੀਵ ਜੰਤੂ ਨੂੰ ਇਸ ਦੁਨੀਆ ਦੇ ਵਿੱਚ ਜੀਣ ਦਾ ਪੂਰਾ ਅਧਿਕਾਰ ਆ। ਸੋ ਇਹ ਗੱਲ ਉਸ ਇਨਸਾਨ ਦੇ ਸਮਝ ਆ ਜਾਂਦੀ ਹੈ ਜਦੋਂ ਪਰਮਾਤਮਾ ਦੀ ਉਸ ਇਨਸਾਨ ਤੇ ਮਿਹਰ ਹੁੰਦੀ ਆ, ਕਿਰਪਾ ਹੁੰਦੀ ਆ, ਉਹਦੇ ਨਾਲ ਪਾਠ ਪੂਜਾ ਨਾਮ ਜਪ ਕਰਨ ਦੇ ਨਾਲ ਜਦੋਂ ਉਹ ਸਾਂਝ ਜੁੜ ਜਾਂਦੀ ਆ। ਜਦੋਂ ਉਹ ਸਾਂਝ ਜੁੜਦੀ ਆ, ਉਹਨੂੰ ਇੰਨਾ ਸਮਝ ਆ ਜਾਂਦਾ ਕਿ ਪਰਮਾਤਮਾ ਜ਼ਿੰਦਗੀ ਜ਼ਿੰਦਗੀ ਦੇ ਵਿੱਚ ਕੁਝ ਵੀ ਹੁੰਦਾ, ਉਸ ਪਰਮਾਤਮਾ ਦੀ ਮਿਹਰ ਨਾਲ ਹੁੰਦਾ। ਜੇ ਆਪਾਂ ਦੇ ਨਾਲ ਕੁਝ ਬੁਰਾ ਹੋ ਰਿਹਾ ਤਾਂ ਆਪਾਂ ਪਰਮਾਤਮਾ ਦਾ ਬਹੁਤ ਨਾਮ ਜਪ ਕਰ ਰਹੇ ਹਾਂ, ਪਾਠ ਪੂਜਾ ਕਰ ਰਹੇ ਹਾਂ, ਆਪਾਂ ਚਾਰ ਚਾਰ ਘੰਟੇ ਨਾਮ ਜਪ ਕਰ ਰਹੇ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਤਾਂ ਵੀ ਜੇ ਬੁਰਾ ਹੋ ਰਿਹਾ ਵਾ, ਤਾਂ ਤੁਸੀਂ ਇਹ ਜਾਣਿਓ ਕਿ ਜੋ ਤੁਹਾਡੇ ਇਸ ਜਨਮ ਦੇ ਕਰਮ ਜਾਂ ਪਿਛਲੇ ਕਰਮ ਦੇ ਪਿਛਲੇ ਜਨਮ ਦੇ ਕਰਮ ਜੋ ਕਿ ਤੁਸੀਂ ਬੁਰੇ ਕੀਤੇ ਆ ਜਾਂ ਮਾੜੇ ਕਰਮ ਕੀਤੇ ਆ, ਉਹ ਕਰਮ ਤੁਹਾਡੇ ਪਰਮਾਤਮਾ ਫਟਾਫਟ ਕੱਟ ਰਿਹਾ, ਜੋ ਜ਼ਿੰਦਗੀ ਦੇ ਵਿੱਚ ਜਦ ਆਪਣੇ ਨਾਲ ਮਾੜਾ ਹੁੰਦਾ। ਜਦੋਂ ਪਰਮਾਤਮਾ ਦੀ ਉਸ ਇਨਸਾਨ ਤੇ ਮਿਹਰ ਹੁੰਦੀ ਆ, ਜਦੋਂ ਜ਼ਿੰਦਗੀ ਦੇ ਵਿੱਚ ਮਾੜਾ ਵੀ ਹੁੰਦਾ ਹੋਵੇ ਨਾ, ਤਾਂ ਵੀ ਬੰਦਾ ਸਬਰ ਸੰਤੋਖ ਦੇ ਵਿੱਚ ਰਹਿੰਦਾ, ਕਿਉਂਕਿ ਉਹਨੂੰ ਇੰਨੀ ਗੱਲ ਦੀ ਸਮਝ ਆ ਜਾਂਦੀ ਆ ਕਿ ਪਰਮਾਤਮਾ ਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ ਤੇ ਰਹਿਣਾ ਪੈਂਦਾ ਹੈ। ਕਿਉਂਕਿ ਹਮੇਸ਼ਾ ਇਹੀ ਕਹਿੰਦਾ ਅਕਾਲ ਪੁਰਖ ਪਰਮਾਤਮਾ, ਜਿਨ੍ਹਾਂ ਨੇ ਇਹ ਪੂਰੀ ਦੁਨੀਆ ਸਿਰਜੀ ਆ, ਆਪਣੇ ਕਰਮ ਹੀ ਮੂਹਰੇ ਆਉਂਦੇ ਹਨ। ਇਸ ਕਰਕੇ ਉਹ ਜਦੋਂ ਪਾਠ ਪੂਜਾ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬੁਰਾ ਸਮਾਂ ਆਉਂਦਾ, ਮਾੜਾ ਸਮਾਂ ਆਉਂਦਾ, ਕਿਉਂਕਿ ਕਲਯੁੱਗ ਦਾ ਇਹ ਪ੍ਰਭਾਵ ਉਸ ਇਨਸਾਨ ਤੇ ਪੈਂਦਾ ਕਿ ਉਹਨੂੰ ਦੁਖੀ ਕਰਦਾ ਕਿ ਹਾਂ ਵੀ ਤੂੰ ਪਾਠ ਪੂਜਾ ਛੱਡ। ਪਰ ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਹੈ, ਦੁੱਖਾਂ ਦੇ ਵਿੱਚ ਹੀ ਪਾਠ ਪੂਜਾ ਕਰਦਾ। ਤੁਸੀਂ ਸੁਣਿਆ ਹੋਊਗਾ ਸ਼੍ਰੀ ਪ੍ਰੇਮਾਨੰਦ ਮਹਾਰਾਜ ਜੀ, ਜਿਨ੍ਹਾਂ ਦੀਆਂ ਦੋਨੇ ਕਿਡਨੀਆਂ ਫੇਲ ਨੇ, ਉਹਨਾਂ ਨੇ ਇੱਕ ਕਿਡਨੀ ਦਾ ਰਾਧਾ, ਇੱਕ ਦਾ ਨਾਂ ਕ੍ਰਿਸ਼ਨ ਰੱਖਿਆ।
ਸੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕਸ਼ਟ ਆਇਆ, ਤੁਸੀਂ ਦੇਖ ਸਕ ਸੁਣ ਸਕਦੇ ਹੋ ਜਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਗੰਗਾ ਦੇ ਨਦੀ ਦੇ ਕਿਨਾਰੇ ਆਪਣੇ ਬੋਰੀਆਂ ਪਾ ਕੇ ਦਿਨ ਕੱਟੇ, ਇੰਨਾ ਮਾੜਾ ਸਮਾਂ ਦੇਖਿਆ। ਸੋ ਉਹਨਾਂ ਨੇ ਪਰਮਾਤਮਾ ਦਾ ਨਾਮ ਜਪਣਾ ਨਹੀਂ ਛੱਡਿਆ, ਰਾਧਾ ਕ੍ਰਿਸ਼ਨ ਦਾ ਜੋ ਨਾਮ ਜਪਦੇ ਨੇ ਉਹਨਾਂ ਨੇ ਉਹ ਨਹੀਂ ਛੱਡਿਆ, ਉਸ ਪਰਮਾਤਮਾ ਦੇ ਨਾਲ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾਇਆ। ਸੋ ਉਹਨਾਂ ਦੀ ਜ਼ਿੰਦਗੀ ਤੋਂ ਵੀ ਆਪਾਂ ਨੂੰ ਕੁਝ ਸਿੱਖ ਲੈਣਾ ਚਾਹੀਦਾ, ਕਿਉਂਕਿ ਜਿ ਜ਼ਰੂਰੀ ਨਹੀਂ ਹੈ ਜੇ ਆਪਾਂ ਪਰਮਾਤਮਾ ਦੀ ਮਿਹਰ ਆਪਣੇ ਇਨਸਾਨ ਤੇ ਹੁੰਦੀ ਹੈ ਕਿ ਆਪਣੀ ਜ਼ਿੰਦਗੀ 'ਚ ਸਾਰਾ ਕੁਝ ਚੰਗਾ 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 ਚੱਲੀ ਜਾਵੇ, ਇਹ ਜ਼ਰੂਰੀ ਨਹੀਂ ਹੁੰਦਾ। ਸਗੋਂ ਤੇ ਜਦੋਂ ਪਰਮਾਤਮਾ ਦਾ ਨਾਮ ਆਪਾਂ ਵੱਧ ਜਪਦੇ ਹਾਂ, ਜ਼ਿੰਦਗੀ ਦੇ ਵਿੱਚ ਹੋਰ ਰੁਕਾਵਟਾਂ ਆਉਂਦੀਆਂ ਨੇ, ਮਾੜਾ ਟਾਈਮ ਹੋਰ ਆਉਂਦਾ। ਇਹ ਤਾਂ ਆਉਂਦਾ ਕਿ ਕਲਯੁੱਗ ਦਾ ਪ੍ਰਭਾਵ ਇਸ ਸਿਖਰ ਤੇ ਪਹੁੰਚਿਆ। ਕੋਈ ਵੀ ਤੁਸੀਂ ਸੰਤ ਮਹਾਂਪੁਰਸ਼ ਜਾਂ ਕੋਈ ਬਾਬਾ ਤੁਸੀਂ ਲਾ ਲਓ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਿਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਆਇਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਪੂਰੀ ਜ਼ਿੰਦਗੀ ਦੀ ਤੁਸੀਂ ਹਿਸਟਰੀ ਲਾ ਲਓ, ਜਿਨ੍ਹਾਂ ਨੇ ਪੂਰੀ ਜ਼ਿੰਦਗੀ 'ਚ ਸੁੱਖ ਵੀ ਦੇਖਿਆ, ਦੁੱਖ ਅੰਤਾਂ ਦਾ ਦੇਖਿਆ, ਲੜਾਈਆਂ ਝਗੜੇ ਸਭ ਦੇਖਿਆ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਚਾਰ ਸਾਹਿਬਜ਼ਾਦੇ, ਮਾਤਾ ਪਿਤਾ, ਆਪਣਾ ਪੂਰਾ ਪਰਿਵਾਰ ਵਾਰਿਆ, ਉਸ ਪਰਮਾ ਪਰਮਾਤਮਾ ਦੀ ਰਜ਼ਾ ਵਿੱਚ ਰਹੇ। ਜੰਗ ਮਾਛੀਵਾੜੇ ਜੰਗਲਾਂ ਦੇ ਵਿੱਚ ਕੰਡਿਆਂ ਦੇ ਸੁੱਤੇ, ਕਿਉਂਕਿ ਇਹ ਗੱਲ ਪੱਕੀ ਆ, ਜਦੋਂ ਪਰਮਾਤਮਾ ਤੇ ਆਤਮਾ ਦਾ ਮੇਲ ਹੁੰਦਾ ਤਾਂ ਪਰਮਾਤਮਾ ਇੰਨੀ ਮਿਹਰ ਉਸ ਇਨਸਾਨ ਤੇ ਕਰਦਾ ਕਿ ਜਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਮਾੜਾ ਸਮਾਂ ਆਉਂਦਾ, ਮਾੜਾ ਟਾਈਮ ਆਉਂਦਾ ਜਾਂ ਜ਼ਿੰਦਗੀ 'ਚ ਦੁੱਖ ਆਉਂਦੇ ਆ, ਤੇ ਪਰਮਾਤਮਾ ਉਹਨਾਂ ਨੂੰ ਲੜਨ ਦਾ ਬਲ ਵੀ ਬਖਸ਼ਦਾ, ਉਹਨਾਂ ਨੂੰ ਬੁੱਧੀ ਦਿੰਦਾ ਕਿ ਉਹਨਾਂ ਨੂੰ ਇੰਨੀ ਸਮਝ ਹੁੰਦੀ ਆ ਕਿ ਪਰਮਾਤਮਾ ਜੋ ਕਰ ਰਿਹਾ ਚੰਗੇ ਲਈ ਕਰ ਰਿਹਾ। ਉਹਨਾਂ ਦੀ ਜ਼ਿੰਦਗੀ 'ਚ ਤੜਫਣਾ ਮੁੱਕ ਜਾਂਦੀ ਆ, ਮਨ ਸ਼ਾਂਤ ਹੋ ਜਾਂਦਾ। ਸੋ ਮੁਸ਼ਕਲਾਂ ਤੋਂ ਘਬਰਾਉਂਦੇ ਨਹੀਂ। ਜਿੰਨੇ ਵੀ ਆਪਣੇ ਦਸ ਗੁਰੂ ਸਾਹਿਬਾਨ ਜਾਂ ਜਾਂ ਹੋਰ ਆਪਣੇ ਜੋ ਮਹਾਂਪੁਰਸ਼ ਹੋਏ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਹੜਾ ਦੁੱਖ ਨਹੀਂ ਆਏ। ਸੋ ਤੁਸੀਂ ਇਹ ਗੱਲ ਹਮੇਸ਼ਾ ਛੱਡ ਦਿਓ ਕਿ ਪਾਠ ਪੂਜਾ ਜਦੋਂ ਆਪਾਂ ਨਾਮ ਜਪਦੇ ਹਾਂ, ਉਸ ਪਰਮਾਤਮਾ ਦੀ ਦਾ ਨਾਮ ਜਪਦੇ ਹਾਂ ਕਿ ਆਪਣੀ ਜ਼ਿੰਦਗੀ 'ਚ ਦੁੱਖ ਨਹੀਂ ਆਉਣੇ। ਪਾਠ ਪੂਜਾ ਕਰਨ ਦੇ ਨਾਲ ਪਰਮਾਤਮਾ ਆਪਾਂ ਨੂੰ ਸਿੱਧੇ ਰਾਹ ਚੱਲਣ ਦਾ ਬਲ ਬਖਸ਼ਦਾ, ਮਾੜੇ ਸਮੇਂ ਨਾਲ ਲੜਨ ਦਾ ਆਪਾਂ ਨੂੰ ਬਲ ਬਖਸ਼ਦਾ, ਸਿੱਧੇ ਰਾਹ ਪਾਉਣ ਦੀ ਬੁੱਧੀ ਦਿੰਦਾ।
ਸੋ ਸੰਗਤ ਜੀ, ਜੋ ਇਹ ਮੈਂ ਗੱਲਾਂ ਤੁਹਾਡੇ ਨਾਲ ਕਰ ਰਿਹਾ, ਇਹ ਮੈਂ ਆਪ ਖੁਦ ਮਹਿਸੂਸ ਕੀਤੀਆਂ ਹੋਈਆਂ। ਸੋ ਇੱਦਾਂ ਅਸੀਂ ਇੱਕ ਦਿਨ ਚਾਰ ਜਾਣੇ ਬੈਠੇ ਸੀਗੇ, ਉਹਨਾਂ ਦੇ ਵਿੱਚੋਂ ਤਿੰਨ ਸਰਦਾਰ ਅੰਮ੍ਰਿਤਧਾਰੀ ਸਿੰਘ ਸਨ, ਇੱਕ ਮੈਂ ਸੀ, ਤੇ ਉਹਨਾਂ ਦੇ ਵਿੱਚ ਵੀ ਵਿਚਾਰ ਚੱਲਦੀ ਪਈ ਸੀ ਇੱਦਾਂ ਹੀ। ਸੋ ਵਿਚਾਰ ਕਰਦੇ ਕਰਦੇ ਅਸੀਂ ਇਹੀ ਗੱਲਾਂ ਕਰਦੇ ਸੀਗੇ ਕਿ ਇਹ ਅੱਜ ਕੱਲ੍ਹ ਦਿਖਾਵੇ ਵਾਲੀ ਜ਼ਿੰਦਗੀ ਲੋਕੀ ਜ਼ਿਆਦਾ ਜਿਉਂਦੇ ਆ ਤੇ ਪਰਮਾਤਮਾ ਦੇ ਨਾਲ ਜੋ ਸੱਚੀ ਪਰ ਆਤਮਾ ਨੂੰ ਪਰਮਾਤਮਾ ਦਾ ਮਿਹਰ ਹੁੰਦੀ ਆ, ਮੇਲ ਹੁੰਦਾ, ਜਾਂ ਉਸ ਪਰਮਾਤਮਾ ਦੀ ਇਨਸਾਨ ਤੇ ਜਦ ਮਿਹਰ ਹੁੰਦੀ ਆ ਤੇ ਉਹ ਬੰਦਾ ਸਾਰਿਆਂ ਨਾਲੋਂ ਪਹਿਲਾਂ ਆਪਣਾ ਦਿਖਾਵਾ ਛੱਡਦਾ, ਜਮੀ ਦਿਖਾਵਾ ਛੱਡ ਦੂ ਕਿ ਉਹ ਲੋਕਾਂ ਨੂੰ ਦਿਖਾਵਾ ਦਿਖਾਉਣਾ ਛੱਡ ਦੂ, ਕਿਉਂਕਿ ਉਹ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਾਜ਼ੀ ਹੁੰਦਾ। ਸੋ ਜੇ ਉਹ ਨੌਕਰੀ ਕਰੂ ਤਾਂ ਵੀ ਆਪਣਾ ਉਹ ਪਰਮਾਤਮਾ ਦਾ ਨਾਮ ਜਪਦਾ ਰਹੂ ਕੰਮ ਕਰਦੇ ਸਮੇਂ। ਜੇ ਉਹ ਬਿਜ਼ਨਸ ਕਰੂ ਤਾਂ ਵੀ ਉਹ ਨਾਮ ਜਪਦਾ ਰਹੂ। ਜੇ ਬਿਜ਼ਨਸ 'ਚ ਘਾਟਾ ਪੈ ਗਿਆ ਤਾਂ ਵੀ ਉਹ ਅਕਾਲ ਪੁਰਖ ਪਰਮਾਤਮਾ ਦਾ ਧੰਨਵਾਦ ਕਰੂ ਕਿ ਪਰਮਾਤਮਾ, ਮੈਂ ਤਾਂ ਆਪਣਾ ਹੰਡਰਡ ਪਰਸੈਂਟ ਮਿਹਨਤ ਕੀਤੀ ਆ, ਮੈਂ ਆਪਣਾ ਸਾਰਾ ਕੁਛ ਕੀਤਾ, ਬਾਕੀ ਜੋ ਤੈਨੂੰ ਮਨਜ਼ੂਰ ਆ ਪਰਮਾਤਮਾ ਸਿਰ ਮੱਥੇ। ਸੋ ਨੌਕਰੀ ਦੇ ਵਿੱਚ ਵੀ ਇੱਦਾਂ ਹੀ ਆ, ਨੌਕਰੀ ਦੇ ਵਿੱਚ ਕਈ ਵਾਰ ਕੰਮ ਬੰਦੇ ਦਾ ਛੁੱਟ ਜਾਂਦਾ ਤਾਂ ਤਾਂ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਪਰਮਾਤਮਾ, ਜੋ ਵੀ ਜ਼ਿੰਦਗੀ ਦੇ ਵਿੱਚ ਹੋ ਰਿਹਾ ਇਹ ਸਭ ਤੇਰੀ ਰਜ਼ਾ ਨਾਲ ਹੋ ਰਿਹਾ ਵਾ, ਇਹਦੇ ਵਿੱਚ ਵੀ ਕੋਈ ਚੰਗਾ ਹੋਊਗਾ। ਸੋ ਕਦੇ ਵੀ ਪਰਮਾਤਮਾ ਨੂੰ ਮਾੜਾ ਚੰਗਾ ਨਹੀਂ ਬੋਲਦੇ ਜੋ ਜਦੋਂ ਉਹ ਸੱਚੀ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ। ਦਿਖਾਵੇ ਵਾਲਾ ਪਰਮ ਦਿਖਾਵੇ ਵਾਲੀ ਪਾਠ ਪੂਜਾ ਨਹੀਂ, ਦਿਖਾਵੇ ਵਾਲਾ ਉਹ ਪਰਮਾਤਮਾ ਨਾਲ ਜੁੜਨਾ ਨਹੀਂ, ਜੋ ਰੀਅਲ ਦੇ ਵਿੱਚ ਜੋ ਰੀਅਲ ਦੇ ਵਿੱਚ ਪਰਮਾਤਮਾ ਨਾਲ ਜੁੜਦੇ ਆ। ਸੋ ਜੋ ਰੀਅਲ ਦੇ ਵਿੱਚ ਜੁੜਦੇ ਆ, ਉਹ ਜਦੋਂ ਨਾਮ ਜਪ ਵੀ ਕਰਦੇ ਆ, ਉਹ ਇਹ ਕੋਸ਼ਿਸ਼ ਕਰਦੇ ਆ ਕਿ ਕਿਸੇ ਨੂੰ ਨਾ ਪਤਾ ਲੱਗੇ। ਸੋ ਆਪਣਾ ਜ਼ਬਾਨੀ ਯਾਦ ਕਰ, ਜ਼ਬਾਨੀ ਨਾਮ ਜਪਦੇ ਆ, ਕੰਮ ਕਰਦੇ ਨਾਮ ਜਪਦੇ ਆ। ਸੋ ਕਿਰਤ ਤਾਂ ਜ਼ਰੂਰੀ ਆ ਨਾ, ਘਰ ਚਲਾਉਣ ਲਈ, ਰੋਟੀ ਪਾਣੀ ਚਲਾਉਣ ਲਈ ਬੰਦੇ ਨੂੰ ਕਿਰਤ ਤਾਂ ਕਰਨੀ ਪੈਂਦੀ ਆ। ਤੇ ਕਿਰਤ ਦੇ ਨਾਲ ਨਾਲ ਜਦੋਂ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਦੇ ਆ, ਨਾਮ ਜਪਦੇ ਆ, ਜਿੱਦਾਂ ਹਰੇਕ ਧਰਮ ਦੇ ਵਿੱਚ ਅਲੱਗ-ਅਲੱਗ ਨਾਮ ਆ। ਸਿੱਖ ਧਰਮ 'ਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਸੋ ਹਿੰਦੂ ਧਰਮ ਦੇ ਵਿੱਚ ਰਾਮ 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 ਰਾਮ। ਸੋ ਆਪਾਂ ਹਰੇਕ ਬੰਦਾ ਪਰਮਾਤਮਾ ਇੱਕੋ ਹੀ ਆ, ਬਸ ਨਾਮ ਜਪਣ ਨਾਮ ਨਾਮ ਜਪਣ ਦਾ ਨਾਮ ਅਲੱਗ-ਅਲੱਗ ਆ। ਸੋ ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਆ, ਬੰਦੇ ਨੂੰ ਬੰਦੇ ਵਿੱਚ ਹੀ ਰੱਬ ਦਿਖਣ ਲੱਗ ਜਾਂਦਾ।
ਸੋ ਸੰਗਤ ਜੀ, ਸਾਡਾ ਤੀਜਾ ਵੱਡਾ ਕਾਰਨ ਇਹ ਵੀ ਹੁੰਦਾ ਵਾ, ਜਦੋਂ ਆਪਾਂ ਨੂੰ ਪਰਮਾਤਮਾ ਦੇ ਨਾਲ ਮੇਲ ਹੁੰਦਾ, ਸੋ ਜ਼ਿੰਦਗੀ ਦੇ ਵਿੱਚ ਬੰਦੇ ਦੀ ਜ਼ਿੰਦਗੀ 'ਚ ਠਹਿਰਾਓ ਆ ਜਾਂਦਾ, ਬੰਦਾ ਲੜਨਾ ਛੱਡ ਦਿੰਦਾ, ਖਿਝਣਾ ਛੱਡ ਦਿੰਦਾ, ਬੰਦੇ ਦੀ ਜ਼ਿੰਦਗੀ ਦੇ ਵਿੱਚ ਪੂਰਾ ਠਹਿਰਾਓ ਆ ਜਾਂਦਾ, ਬੰਦਾ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ, ਕਿਉਂਕਿ ਉਹਨੂੰ ਇਸ ਗੱਲ ਦਾ ਪਤਾ ਹੋਣ ਲੱਗ ਜਾਂਦਾ ਕਿ ਇਸ ਦੁਨੀਆ ਦੇ ਵਿੱਚ ਆਪਾਂ ਕੁਛ ਨਹੀਂ ਲੈ ਕੇ ਜਾਣਾ। ਇਸ ਗੱਲ ਦੀ ਸਮਝ ਆਉਣ ਲੱਗ ਜਾਂਦੀ ਆ ਕਿ ਇਸ ਦੁਨੀਆ ਦੇ ਵਿੱਚ ਜਿੰਨਾ ਪਰਮਾਤਮਾ ਦਾ ਨਾਮ ਜਪ ਕਰਾਂਗੇ, ਜਿੰਨੀ ਪਾਠ ਪੂਜਾ ਕਰਾਂਗੇ, ਇਸ ਦੁਨੀਆ ਤੋਂ ਜਦੋਂ ਆਪਾਂ ਛੱਡਣਾ ਉਹੀ ਨਾਲ ਜਾਣਾ। ਸੋ ਜਦੋਂ ਕਰਮਾਂ ਦੇ ਹਿਸਾਬ ਹੁੰਦੇ ਨੇ ਤਾਂ ਉਹ ਅਕਾਲ ਪੁਰਖ ਪਰਮਾਤਮਾ ਆਪ ਬਾਂਹ ਫੜ ਕੇ ਉਹਨੂੰ ਲੈ ਜਾਂਦਾ ਸੱਚਖੰਡ। ਜਦੋਂ ਪਰਮਾਤਮਾ ਦੀ ਪੂਰੀ ਮਿਹਰ ਹੁੰਦੀ ਆ, ਜਦੋਂ ਬੰਦਾ ਨਾਮ ਜਪ ਕਰਦਾ, ਚੁਰਾਸੀ ਲੱਖ ਜੂਨਾਂ ਜਿਹੜੀਆਂ ਬਣੀਆਂ ਉਹ ਤੋਂ ਮੁਕਤ ਹੁੰਦਾ। ਸੋ ਸੰਗਤ ਜੀ, ਇਹ ਗੱਲਾਂ ਮੈਂ ਮਹਿਸੂਸ ਕੀਤੀਆਂ ਹੋਈਆਂ ਨੇ, ਕਿਉਂਕਿ ਤੁਹਾਨੂੰ ਪਤਾ ਮੇਰਾ ਚੈਨਲ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਤੇ ਉੱਥੇ ਦਾ ਇਤਿਹਾਸ ਦੱਸਦੇ ਹਾਂ। ਸੋ ਧਾਰਮਿਕ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਉਹਨਾਂ ਜਾਂਦਾ, ਉੱਥੋਂ ਦੇ ਸੇਵਾਦਾਰਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਪ੍ਰਚਾਰਕਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸੋ ਮੈਂ ਵੀ ਟੀ ਵੀ 'ਤੇ ਜਾਂ ਮੋਬਾਈਲ 'ਤੇ ਗੁਰਬਾਣੀ ਸੁਣਦਾ ਅਤੇ ਵਿਚਾਰਧਾਰਾ ਸੁਣਦਾ ਜਾਂ ਮੈਨੂੰ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਨਾਲ ਮਿਲਦਾ ਵਾਂ। ਸੋ ਮੈਨੂੰ ਜ਼ਿੰਦਗੀ 'ਚ ਕਈ ਇੱਦਾਂ ਦੇ ਲੋਕ ਟੱਕਰਦੇ ਨੇ, ਮੈਨੂੰ ਸਮਝ ਆ ਜਾਂਦੀ ਹੈ ਕਿ ਇਹ ਬੰਦਾ ਦਿਖਾਵੇ ਵਾਲੀ ਪਾਠ ਪੂਜਾ ਕਰਦਾ, ਇਹ ਰੀਅਲ ਦੇ ਵਿੱਚ ਪਰਮਾਤਮਾ ਨਾਲ ਜੁੜਿਆ ਹੋਇਆ। ਕਿਉਂਕਿ ਸੰਗਤ ਜੀ, ਜੋ ਵੀ ਪਰਮਾਤਮਾ ਦੇ ਨਾਲ ਜੋ ਜੁੜਿਆ ਹੁੰਦਾ ਨਾ, ਉਹ ਹਰੇਕ ਨੂੰ ਹੱਥ ਜੋੜ ਕੇ ਨਿਰਮਤਾ ਨਾਲ ਮਿਲਦਾ। ਸੋ ਉਹਦੀ ਪਰਮਾਤਮਾ ਤੋਂ ਹੀ ਗੱਲ ਸ਼ੁਰੂ ਹੁੰਦੀ ਆ ਤੇ ਪਰਮਾਤਮਾ ਤੋਂ ਹੀ ਖਤਮ ਹੁੰਦੀ ਆ। ਉਹਦੇ ਨਾਲ ਤੁਸੀਂ ਜਿਹੜੀ ਮਰਜ਼ੀ ਗੱਲ ਕਰ ਲਓ, ਉਹਨੇ ਹਰੇਕ ਬੰਦੇ, ਜਿਸ ਇਨਸਾਨ ਤੇ ਪਰਮਾਤਮਾ ਦੀ ਮਿਹਰ ਹੁੰਦੀ ਹੈ ਨਾ, ਉਹਦੇ ਨਾਲ ਤੁਸੀਂ ਕਿਸੇ ਵੀ ਟੋਪਿਕ ਤੇ ਗੱਲ ਕਰ ਲਓ, ਉਹਨਾਂ ਦੀ ਪਰਮਾਤਮਾ ਦੇ ਨਾਮ ਤੋਂ ਗੱਲ ਸ਼ੁਰੂ ਹੋਊਗੀ ਤੇ ਪਰਮਾਤਮਾ ਦੇ ਨਾਮ ਤੋਂ ਹੀ ਖਤਮ ਹੋਊਗੀ। ਸੋ ਸੰਗਤ ਜੀ, ਜਦ ਵੀ ਅਸੀਂ ਬਾਹਰ ਅੰਦਰ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੋਂ ਦੇ ਸਾਨੂੰ ਪ੍ਰਚਾਰਕ ਮਿਲਦੇ ਆ ਜਾਂ ਉੱਥੋਂ ਦੇ ਸੇਵਾਦਾਰ ਮਿਲਦੇ ਆ। ਕਈ ਸੇਵਾਦਾਰ ਤਾਂ ਸਾਨੂੰ ਇੰਨੀ ਨਿਰਮਤਾ ਨਾਲ ਮਿਲਦੇ ਆ ਤੇ ਸਾਨੂੰ ਖੁਦ ਮਹਿਸੂਸ ਹੁੰਦਾ ਕਿ ਯਾਰ ਇਹ ਤਾਂ ਵਾਕਈ ਪਰਮਾਤਮਾ ਹੈ, ਕਿਉਂਕਿ ਉਹ ਸੇਵਾ ਕਰਦੇ ਕਰਦੇ ਇੰਨਾ ਨਾਮ ਜਪਦੇ ਆ, ਆਪਣੀ ਡਿਊਟੀ ਪੂਰੀ ਦੇ ਰਹੇ ਆ, ਆਪਣਾ ਨਾਮ ਜਪ ਵੀ ਕਰ ਰਹੇ ਆ। ਜਦੋਂ ਬੰਦਾ ਨਾਮ ਜਪਦਾ ਨਾ ਜ਼ਿੰਦਗੀ ਦੇ ਵਿੱਚ, ਉਹ ਕਹਿੰਦੇ ਨੇ ਸੰਤਾਂ ਦੇ ਬਚਨ ਅਟਲ ਹੁੰਦੇ, ਰੱਬ ਨੂੰ ਵੀ ਮੰਨਣੇ ਪੈ ਜਾਂਦੇ। ਸੋ ਜਦੋਂ ਬੰਦਾ ਪਾਠ ਪੂਜਾ ਕਰਦਾ, ਨਾਮ ਜਪ ਕਰਦਾ, ਜਦੋਂ ਉਹਦੇ ਮੂੰਹ ਦੇ ਵਿੱਚੋਂ ਕੋਈ ਵਚਨ ਨਿਕਲਦਾ, ਕੋਈ ਗੱਲ ਨਿਕਲਦੀ ਆ, ਉਹ ਪਰਮਾਤਮਾ ਨੂੰ ਵੀ ਪੂਰੀ ਕਰਨੀ ਪੈ ਜਾਂਦੀ ਹੈ। ਕਿਉਂਕਿ ਬੰਦਾ ਨਾਮ ਜਪ ਜਦੋਂ ਕਰਦਾ, ਨਾਮ ਜਪ ਦੇ ਵਿੱਚ ਬਹੁਤ ਪਾਵਰ ਹੁੰਦੀ। ਸੋ ਜਦੋਂ ਮੈਂ ਕੋਈ ਵੀ ਵੀਡੀਓ ਪਾਉਣਾ ਤੇ ਲੋਕੀ ਕਹਿੰਦੇ ਆਪ ਤੂੰ ਰੋਡਾ ਵਾਂ, ਸਿਰ ਤੋਂ ਮੋਨਾ ਵਾਂ, ਤੇ ਤੈਨੂੰ ਇੰਨਾ ਗਿਆਨ ਕਿੱਥੇ ਐ, ਇੱਦਾਂ ਲੋਕੀ ਕਮੈਂਟਾਂ ਵਿੱਚ ਗੱਲ ਕਰਦੇ ਆ। ਸੋ ਸੰਗਤ ਜੀ, ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਮੈਂ ਜ਼ਰੂਰ ਸਿਰ ਤੋਂ ਮੋਨਾ ਵਾਂ। ਪਰਮਾਤਮਾ ਦੀ ਮਿਹਰ ਹੋਈ, ਮੈਂ ਗੁਰਦੁਆਰਾ ਸਾਹਿਬ ਜਾਣ ਲੱਗ ਗਿਆ। ਪਰਮਾਤਮਾ ਦੀ ਹੋਰ ਮਿਹਰ ਹੋਈ, ਮੈਂ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾਉਣ ਲੱਗ ਗਿਆ। ਪਰਮਾਤਮਾ ਦੀ ਹੋਰ ਮਿਹਰ ਹੋਈ, ਮੈਂ ਉੱਥੇ ਦਾ ਇਤਿਹਾਸ ਦੱਸਣ ਲੱਗ ਗਿਆ। ਨਾਲੇ ਆਪ ਇਤਿਹਾਸ ਸੁਣਦਾ, ਨਾਲੇ ਤੁਹਾਨੂੰ ਸੰਗਤਾਂ ਨੂੰ ਸੁਣਾਉਂਦਾ। ਸੋ ਪਰਮਾਤਮਾ ਦੀ ਮਿਹਰ ਇਕੱਠੀ ਨਹੀਂ ਹੁੰਦੀ ਹੈਗੀ। ਪਰਮਾਤਮਾ ਦੀ ਮਿਹਰ ਜਿਉਂ-ਜਿਉਂ ਬੰਦਾ ਨਾਮ ਜਪਦਾ, ਹੌਲੀ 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 ਜ਼ਿੰਦਗੀ ਦੇ ਵਿੱਚ ਸੁਧਾਰ ਆਉਂਦਾ। ਜੇ ਮੈਂ ਗੁਰਦੁਆਰੇ ਸਾਹਿਬ ਜਾਣ ਲੱਗ ਗਿਆ, ਉੱਥੇ ਇਤਿਹਾਸ ਦੱਸਣ ਲੱਗ ਗਿਆ, ਤਾਂ ਹੌਲੀ ਹੌਲੀ ਪਰਮਾਤਮਾ ਦੀ ਮੇਰੇ ਤੇ ਵੀ ਮਿਹਰ ਹੋ ਜੂ। ਕੀ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦਸਤਾਰ ਸਜਾਉਣ ਲੱਗ ਜਾਵਾਂ, ਕੀ ਪਤਾ ਮੈਂ ਅੰਮ੍ਰਿਤ ਛਕ ਲਵਾਂ। ਸੋ ਸੰਗਤ ਜੀ, ਇੱਕਦਮ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ। ਜਿੱਦਾਂ ਜਿੱਦਾਂ ਆਪਾਂ ਨਾਮ ਜਪਦੇ ਹਾਂ, ਪਰਮਾਤਮਾ ਤੇ ਭਰੋਸਾ ਰੱਖਦੇ ਹਾਂ, ਹੌਲੀ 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 ਪਰਮਾਤਮਾ ਦਿਨ ਬਦਲਦਾ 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 ਇੱਕ ਦਿਨ ਚੰਗੀ ਤਰ੍ਹਾਂ ਦਿਨ ਬਦਲ ਦਿੰਦਾ। ਸੋ ਸੰਗਤ ਜੀ, ਗੱਲਾਂ ਤਾਂ ਕਈ ਕਰਨ ਵਾਲੀਆਂ ਨੇ ਤੁਹਾਡੇ ਨਾਲ ਕਿ ਪਰਮਾਤਮਾ ਦੀ ਮਿਹਰ ਜਦੋਂ ਬੰਦੇ ਦੀ ਹੁੰਦੀ ਆ, ਬੰਦੇ ਤੇ ਹੁੰਦੀ ਆ, ਤੇ ਉਹ ਬੰਦਾ ਜਦ ਤੁਸੀਂ ਉਸ ਨਾਲ ਗੱਲਬਾਤ ਕਰੋਗੇ, ਤੁਹਾਨੂੰ ਉਹਦੀ ਵਾਈਬ੍ਰੇਸ਼ਨ ਮਹਿਸੂਸ ਹੋਣ ਲੱਗ ਜਾਂਦਾ ਕਿ ਯਾਰ ਇਹਦੇ ਵਰਗਾ ਬੰਦਾ ਕੋਈ ਨਹੀਂ। ਕਿਉਂਕਿ ਜੇ ਤੁਸੀਂ ਉਹਦੇ ਨਾਲ ਕੋਈ ਮਾੜਾ ਵੀ ਕਰ ਦੋਗੇ ਨਾ ਪਰਮਾਤਮਾ ਦੇ ਬੰਦੇ ਨਾਲ, ਤਾਂ ਉਹਨੇ ਇਹ ਵੀ ਕਹਿਣਾ ਕਿ ਪਰਮਾਤਮਾ ਇਹਦਾ ਭਲਾ ਕਰੀ। ਤੁਸੀਂ ਆਪਣੀ ਬੋਲ ਬਾਣੀ ਨਾਲ, ਦਿਮਾਗ ਨਾਲ ਉਸ ਪਰਮਾਤਮਾ ਦੇ ਬੰਦੇ ਨੂੰ ਤੁਸੀਂ ਨੀਵਾਂ ਦਿਖਾ ਸਕਦੇ ਹੋ, ਉਹਨੂੰ ਲੁੱਟ ਖੋਹ ਕਰ ਸਕਦੇ ਹੋ, ਪਰ ਉਹ ਬੰਦਾ ਤੁਹਾਡੇ ਨਾਲ ਬਦਲਾ ਨਹੀਂ ਲਊਗਾ। ਉਹ ਪਰਮਾਤਮਾ ਜਿਹੜਾ ਉੱਪਰ ਬੈਠਾ ਨਾ, ਉਹ ਆਪਣੇ ਬੰਦੇ ਦੀਆਂ, ਆਪਣੇ ਸੇਵਕ ਦੀਆਂ, ਆਪਣੇ ਸ਼ਰਧਾਲੂ ਦੀਆਂ ਆਪ ਰੱਖਿਆ ਕਰਦਾ। ਸੋ ਜੋ ਉੱਪਰ ਬੈਠਾ ਉਹੀ ਗੇਮਾਂ ਘੁਮਾਉਂਦਾ ਸਾਰੇ ਪਾਸੇ।
ਸੋ ਜ਼ਿੰਦਗੀ ਦੇ ਵਿੱਚ ਕਦੇ ਵੀ ਚੁਸਤ ਚਲਾਕੀਆਂ ਨਾ ਕਰੋ, ਚਾਹੇ ਉਹ ਆਪਣੇ ਭੈਣ ਭਰਾ ਹੋਣ, ਚਾਹੇ ਰਿਸ਼ਤੇਦਾਰ ਹੋਣ, ਚਾਹੇ ਗਲੀ ਗੁਆਂਢ ਹੋਵੇ, ਚਾਹੇ ਕੋਈ ਵੀ ਹੋਵੇ। ਤੁਸੀਂ ਆਪਣਾ ਜਿਸ ਵੀ ਧਰਮ ਦੇ ਹੋ, ਜਿਸ ਵੀ ਜਾਤ ਪਾਤ ਦੇ ਹੋ ਜਾਂ ਕੁਛ ਵੀ ਹੋ, ਤੁਸੀਂ ਆਪਣਾ ਨਾਮ ਜਪ ਕਰੋ, ਪਰਮਾਤਮਾ ਦਾ ਨਾਮ ਜਪ ਕਰੋ, ਉਸ ਪਰਮਾਤਮਾ ਨਾਲ ਜੁੜੋ। ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਮਾੜੀਆਂ ਆਦਤਾਂ ਨੂੰ ਤੁਸੀਂ ਖੁਦ ਛੱਡਣ ਲੱਗ ਗਏ, ਜਦੋਂ ਤੁਸੀਂ ਖੁਦ ਕਹਿਣ ਲੱਗ ਗਏ ਕਿ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਣੀ, ਅੱਜ ਤੋਂ ਬਾਅਦ ਮੈਂ ਮੀਟ ਮੱਛੀ ਮਾਸ ਨਹੀਂ ਖਾਣਾ, ਅੱਜ ਤੋਂ ਬਾਅਦ ਮੈਂ ਕੋਈ ਗਲਤ ਆਚਰਣ ਨਹੀਂ ਕਰਨੇ, ਸੋ ਤੁਸੀਂ ਇਹ ਸਮਝ ਲਿਓ ਕਿ ਤੁਹਾਡੇ ਤੇ ਪਰਮਾਤਮਾ ਦੀ ਮਿਹਰ ਹੋਣੀ ਸ਼ੁਰੂ ਹੋ ਗਈ। ਸੋ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਜੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਥੇ ਆਪਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਉਂਦੇ ਹਾਂ ਤੇ ਇੱਥੇ ਗੁਰੂ ਸਾਹਿਬ ਦਾ ਇਤਿਹਾਸ ਦੱਸਦੇ ਹਾਂ। ਤੇ ਇੱਕ ਬੇਨਤੀ ਹੋਰ ਸੀ ਤੁਹਾਡੇ ਨਾਲ, ਕਿਉਂਕਿ ਆਪਾਂ ਤਿੰਨ ਚਾਰ ਤਰੀਕ ਨੂੰ ਆਪਾਂ ਜਾ ਰਹੇ ਹਾਂ ਅਮਰਨਾਥ। ਸੋ ਅਮਰਨਾਥ ਸਾਡੀਆਂ ਟਿਕਟਾਂ ਬੁੱਕ ਹੋ ਚੁੱਕੀਆਂ ਨੇ। ਸੋ ਸਾਰੇ ਕਾਗਜ਼ ਪੱਤਰ ਬਣ ਜਾ ਬਣ ਗਏ ਨੇ ਅਮਰਨਾਥ ਜਾਣ ਲਈ, ਜੋ ਵੀ ਮੈਡੀਕਲ ਹੁੰਦਾ, ਜੋ ਵੀ ਬਣਦੇ ਆ। ਸੋ ਸਾਡੀ ਚਾਰ ਤਰੀਕ ਨੂੰ ਅਸੀਂ ਸਵੇਰੇ ਨਿਕਲਣਾ ਅਮਰਨਾਥ, ਉੱਥੋਂ ਦੇ ਪੂਰੇ ਬਲੌਗ ਇਸ ਚੈਨਲ ਦੇ ਵਿੱਚ ਪਾਵਾਂਗੇ। ਸੋ ਅਮਰਨਾਥ ਦੀ ਪੂਰੀ ਯਾਤਰਾ ਨੂੰ ਤੁਸੀਂ ਦੇਖਣ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਪਾਂ ਚੰਗੀ ਜਗ੍ਹਾ ਤੇ ਹੀ ਜਾਂਦੇ ਹਾਂ ਤੇ ਚੰਗਾ ਹੀ ਤੁਹਾਨੂੰ ਦਿਖਾਉਂਦੇ ਹਾਂ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਜੇ ਕੋਈ ਗਲਤੀ ਹੋ ਗਈ ਤਾਂ ਛੋਟਾ ਭਰਾ ਆਪਣਾ ਸੇਵਕ ਸਮਝ ਕੇ, ਨਿਮਾਣਾ ਸਮਝ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।